ਬੈਠੋ ਬੈਠੋ ਤਾਓ ਕਹਿੰਦੇ ਕੋਲ ਮੋਗਲ ਕਹੋ ਹਾਂ ਹਾਂ हां uh -huh, ਕੋਈ ਟੋਕ ਮੈਨ ਬੋਤੋ ਟੋਕ ਆਉਗਾ ਨਹੀਂ ਕੋਈ ਮੋੜਾ ਇੱਕ ਫਿਰ ਕੋਰਲਾ ਗੁਜਰਾਤੋਂ ਨਾਨਕ ਸਿੰਘ ਨਾਂ ਦੇ ਵਿਅਕਤੀ ਨੇ ਐਪਲੀਕੇਸ਼ਨ ਮੂਵ ਕੀਤੀ ਸੀ ਐਸਐਸਪੀ ਸਾਹਿਬ ਤੇ ਉਹਦੀ ਇਨਕੁਆਰੀs ਬੰਦੀ ਇਨਕੁਆਰੀ ਕੀਤੀ ਗਈ ਤੇ ਦਲਵਾਰ ਸਿੰਘ ਜਿਹੜਾ ਹੈਗਾ ਇਹਨੇ ਆਪਣੀ ਜ਼ਮੀਨ ਤੇ ਦੋ ਲਿਮਟਾਂ ਬਣਾਈਆਂ ਸੀਗੀਆਂ ਇੱਕ ਲਿਮਟ ਕਲਾਨੌਰ ਬੈਂਕ ਤੋਂ ਬਣਾਈ ਉਸ ਜ਼ਮੀਨ ਤੇ ਤੇ ਮੁੜ ਕੇ ਉਹ ਚ ਡਿਫਾਲਟਰ ਹੋ ਗਿਆ ਉਹਨਾਂ ਉਸੇ ਜ਼ਮੀਨ ਤੇ ਦੂਜੀ ਲਿਮਟ ਨੇ ਡੇੜਾ ਬਕਰ ਨਾਨਕ ਬੈਂਕ ਤੋਂ ਬਣਾਈ ਪੰਜਾਬ ਨੈਸ਼ਨਲ ਸਟਾਟਲ ਉਹਦੀ ਨਿਗਵਾਰੀ ਕੀਤੀ ਤੇ ਉਹਦੇ ਚ ਬੰਦਾ ਦਲਵਾਰ ਸਿੰਘ ਜਿਹੜਾ ਗਿਲਤੀ ਪਾਇਆ ਗਿਆ ਤੇ ਉਹਦੀ ਅਰੈਸਟ ਭਈ ਹੈ ਕੱਲ੍ਹ ਇਜਾ ਨੂੰ ਮੇਰੇ ਬਾਦ ਦਾ ਆਇਆ ਤੇ ਉਹਨੂੰ ਪੇਸ਼ ਕਰਨ ਜਾ ਰਿਹਾ ਅੱਜ ਸਰ ਕਿੰਨੇ ਕ ਲੱਖ ਦਾ ਜਿਹੜਾ ਫਰਾਡ ਕੀਤਾ ਗਿਆ ਜੀ ਨਾ 9 ਲੱਖ ਰੁਪਏ ਦੀ ਰਿਮ ਬਣਾਈ ਸੀ ਇਹਨੂੰ ਪਹਿਲਾਂ 6 ਲੱਖ ਦੀ ਬਣਾਈ ਬਾਅਦ ਵਿੱਚ 9 ਲੱਖ ਦੀ ਬਣਾਈ ਉਹਨੇ ਤੇ ਉਹ ਜਿਨਵੈਸਟੀਗੇਸ਼ਨ ਚੱਲ ਰਹੀ ਹੈ ਜਿਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੇਗਾ ਹੁਣ ساری ਗੱਲਬਾਤ ਸਰ ਇਹ ਦੇਖਦਾ ਕੱਲ੍ਹ ਹੈ ਕਿ ਇਹਦੇ ਨਾਲ ਹੋਰ ਨਹੀਂ ਕੋਈ ਮਿਲਿਆ ਫਿਲਹਾਲ ਅਜੇ ਤੇ ਇਕੱਲੇ ਦੀ ਹੈ ਹੁਣ ਦੌਰਾਨੇ ਰਿਵਾਰਡ ਹਾਲ ਪਤਾ ਲੱਗੇਗਾ ਵੀ ਹੋਰ ਕੌਣ ਕੌਣ ਇਸ ਵਿੱਚ ਸ਼ਾਮਲਿਆ ਹੋ ਸਕਦਾ ਕੋਈ ਕੋਈ ਬੈਂਕ ਵਾਲੇ ਜਾਂ ਕੋਈ ਹਨਾ ਕੋਈ ਹੋਰ ਕੋਈ ਵੀ ਉਹ ਲੋਕਲ ਜਿਨ੍ਹਾਂ ਨੇ ਇਹਨਾਂ ਦੀ ਤਸਦੀਕ ਕੀਤੀ ਹੋਇਆ ਉਹ ਉਸ ਕਰਕੇ ਪਾਰਾ ਇਨਵੈਸਟੀਗੇਸ਼ਨ ਦਾ ਪਾਰਾ ਗਿਆ ਚੱਲ ਰਿਹਾ ਵੇ ਦੇ ਦੇ